khanna police ਨੂੰ ਇੱਕ ਵਾਰ ਫਿਰ ਤੋਂ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸ ਦਈਏ ਕਿ khanna police ਨੇ ਰਾਜਸਥਾਨ 'ਚ ਬੈਠ ਕੇ ਜਾਅਲੀ ਕਰੰਸੀ ਤਿਆਰ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਸਮੇਤ ਚਾਰ ਅਤੇ ਪੰਜਾਬ 'ਚ ਸਪਲਾਈ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕਬਜ਼ੇ 'ਚੋਂ 15,05,000 ਰੁਪਏ ਦੀ ਜਾਅਲੀ ਕਰੰਸੀ ਬਰਾਮਦ ਹੋਈ ਹੈ ਅਤੇ ਪੁਲਿਸ ਨੇ ਕਰੰਸੀ ਛਾਪਣ ਲਈ ਵਰਤਿਆ ਜਾਣ ਵਾਲਾ ਪ੍ਰਿੰਟਰ ਅਤੇ ਲੈਪਟਾਪ ਅਤੇ ਕਾਗਜ਼ ਵੀ ਜ਼ਬਤ ਕਰ ਲਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖੰਨਾ ਦੇ ਐਸਐਸਪੀ ਅਮਨੀਤ ਕੋਡਲ ਨੇ ਦੱਸਿਆ ਕਿ ਥਾਣਾ ਸਦਰ ਦੀ ਪੁਲਿਸ ਨੇ 13 ਅਪ੍ਰੈਲ ਨੂੰ ਪੁਲਿਸ ਜ਼ਿਲ੍ਹਾ ਖੰਨਾ ਦੇ ਸਮਰਾਲਾ ਇਲਾਕੇ ਦੇ ਵਿੱਚ ਰਹਿਣ ਵਾਲੇ ਦੋ ਵਿਅਕਤੀਆਂ ਕਮਲਜੀਤ ਸਿੰਘ ਅਤੇ ਹਨੀ ਭਾਰਦਵਾਜ ਨੂੰ ਨਾਕਾਬੰਦੀ ਦੇ ਦੌਰਾਨ 67,500 ਰੁਪਏ ਦੀ ਜਾਅਲੀ ਕਰੰਸੀ ਸਮੇਤ ਗ੍ਰਿਫਤਾਰ ਕੀਤਾ ਸੀ ਅਤੇ ਦੋਵਾਂ ਦੀ ਗ੍ਰਿਫਤਾਰੀ ਵਾਰੰਟ ਹਾਸਲ ਕਰਨ ਤੋਂ ਬਾਅਦ ਪੁਲਿਸ ਨੇ ਅਜਮੇਰ ਤੋਂ ਮਨੋਜ ਅਤੇ ਉਸਦੇ ਸਾਥੀ ਮਦਨ ਲਾਲ ਨੂੰ ਵੀ ਗ੍ਰਿਫਤਾਰ ਕਰਕੇ 14,20,000 ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਹੈ ਅਤੇ ਪੁਲਿਸ ਨੇ ਜਾਅਲੀ ਕਰੰਸੀ ਤਿਆਰ ਕਰਨ ਲਈ ਵਰਤਿਆ ਜਾਣ ਵਾਲਾ ਲੈਪਟਾਪ, ਪ੍ਰਿੰਟਰ ਅਤੇ ਕਾਗਜ਼ ਵੀ ਬਰਾਮਦ ਕੀਤੇ ਨੇ।
ਕਾਨਫਰੰਸ ਦਾ ਮੋਟਿਵ ਹੈ ਜੀ, ਜੋ ਸਾਡੀ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਕੰਟੀਨਿਊਸ ਡਰਾਈਵ ਚੱਲ ਰਹੀ ਹੈ ਹਰ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟਸ ਦੇ ਅਗੇਂਸਟ, ਉਹਦੇ 'ਚ ਸਾਨੂੰ ਪਿਛਲੇ ਦਿਨਾਂ 'ਚ ਵੱਡੀ ਸਫਲਤਾ ਮਿਲੀ ਹੈ, ਜਦੋਂ khanna police ਨੂੰ ਜਾਅਲੀ ਕਰੰਸੀ ਤਿਆਰ ਕਰਨ ਵਾਲੀ ਜਿਹੜੀ ਅੰਤਰਰਾਜੀ ਗਿਰੋਹ ਹੁੰਦੀ ਹੈ, ਉਹਦੇ ਅਸੀਂ ਚਾਰ ਮੈਂਬਰ ਗ੍ਰਿਫਤਾਰ ਕੀਤੇ ਤੇ ਸਾਨੂੰ ਇਹਦੇ 'ਚ 15,05,000 ਰੁਪਏ ਦੀ ਜਾਅਲੀ ਕਰੰਸੀ ਬਰਾਮਦ ਹੋਈ ਹੈ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ, ਇਹ ਸਾਰੀ ਡਰਾਈਵ ਦੀ ਸੁਪਰਵਿਜ਼ਨ ਐਸਪੀਡੀ ਮੈਡਮ ਪ੍ਰਗਿਆ ਜੈਨ ਨੇ ਕੀਤੀ। ਉਹਨਾਂ ਦੇ ਅੰਡਰ ਇੰਚਾਰਜ CIA inspector Amandeep Singh, SHO ਸਦਰ ਹਰਦੀਪ ਔਰ ਇਹਨਾਂ ਦੋਨਾਂ ਦੀ ਜਿਹੜੀ ਟੀਮਸ ਹੈ ਉਹ ਇਨਵੋਲਵ ਸੀਗੀਆਂ। 13 ਅਪ੍ਰੈਲ ਨੂੰ ਐਸਐਚਓ ਥਾਣਾ ਸਦਰ ਇਹਨਾਂ ਦੀ ਪਾਰਟੀ ਨੇ ਦੋ ਸ਼ੱਕੀ ਵਿਅਕਤੀ ਵਿਲੇਜ ਅਲੌੜ ਦੇ ਏਰੀਆ 'ਚ ਇੰਟਰਸੈਪਟ ਕੀਤੇ ਸੀਗੇ। ਉਹਨਾਂ ਨੂੰ ਸ਼ੱਕ ਦੇ ਬਿਨਾਂ 'ਤੇ ਜਦੋਂ ਉਹਨਾਂ ਦੀ ਤਲਾਸ਼ੀ ਲਿੱਤੀ ਗਈ, ਇੱਕ ਦਾ ਨਾਂ ਸੀਗਾ ਕਮਲਜੀਤ ਸਿੰਘ, ਜਿਹੜਾ ਪਿੰਡ ਰਾਣਵਾ ਤਹਿਸੀਲ ਸਮਰਾਲੇ ਦਾ ਰਹਿਣ ਵਾਲਾ ਹੈ, ਔਰ ਦੂਜਾ ਹਨੀ ਭਾਰਦਵਾਜ, ਜਿਹੜਾ ਮਾਛੀਵਾੜਾ ਸਾਹਿਬ ਦਾ ਰਹਿਣ ਵਾਲਾ ਹੈ। ਜਿਹੜਾ ਕਮਲਜੀਤ ਸਿੰਘ ਹੈ, ਉਹਦੀ ਤਲਾਸ਼ੀ 'ਚ ਸਾਨੂੰ 500 ਰੁਪਏ ਦੇ ਕਰੰਸੀ ਨੋਟ ਬਰਾਮਦ ਹੋਏ ਔਰ ਦੂਜੇ ਤੋਂ 200 ਰੁਪਏ ਦੇ। ਔਰ ਇਹ ਜਿਹੜੇ ਕਰੰਸੀ ਨੋਟ ਸੀਗੇ, ਇਹਨਾਂ 'ਚ ਸੀਰੀਅਲ ਨੰਬਰ ਆਪਸ 'ਚ ਸਿਮਿਲਰ ਸੀਗੇ, ਜਿਸ ਤੋਂ ਪਤਾ ਲੱਗਦਾ ਸੀ ਕਿ ਇਹ ਜਾਲੀ ਕਰੰਸੀ ਹੈ, FICN, fake Indian currency note। ਤੇ ਉਸ ਬਿਹਾਫ ਤੇ ਟੋਟਲ ਸਾਨੂੰ 67,500 ਰੁਪਏ ਜਾਲੀ ਕਰੰਸੀ ਦੀ ਬਰਾਮਦਗੀ ਹੋਈ ਸੀ ਇਹਨਾਂ ਦੋਨਾਂ ਤੋਂ, ਜਿਸ ਬਿਹਾਫ ਤੇ ਮੁਕੱਦਮਾ ਨੰਬਰ 60 13 ਅਪ੍ਰੈਲ ਨੂੰ ਦਰਜ ਕੀਤਾ ਗਿਆ ਸੀ ਥਾਣਾ ਸਦਰ ਅੰਡਰ ਸੈਕਸ਼ਨ 489 A B C D E IPC, ਜਿਹੜੀ ਕਾਊਂਟਰਫੀਟ ਕਰੰਸੀ ਹੁੰਦੀ ਹੈ, ਉਹਦੇ ਤੇ ਇਹ ਸੈਕਸ਼ਨਸ ਲੌਜ ਹੁੰਦੇ ਆ। ਸੋ ਡਿਊਰਿੰਗ ਫਰਦਰ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਨੋਂ ਦੋਸ਼ੀ ਹੈਗੇ, ਇਹ ਜਾਲੀ ਕਰੰਸੀ ਨੋਟ ਬੇਸਿਕਲੀ ਇੱਕ ਮਨੋਜ ਕੁਮਾਰ ਉਰਫ ਵਿਜੇ ਹੈ, ਜਿਹੜਾ ਵਾਸੀ ਰਾਜਸਥਾਨ ਹੈ, ਉਹਦੇ ਤੋਂ ਪਿੱਛੋਂ ਲੈ ਕੇ ਆਉਂਦੇ ਸੀਗੇ। ਸੋ ਇਸ ਬੇਸ ਤੇ ਮਨੋਜ ਨੂੰ ਅਸੀਂ ਆਪਣੀ ਤਫਤੀਸ਼ 'ਚ ਨੋਮੀਨੇਟ ਕੀਤਾ ਔਰ ਐਸ ਪਰ ਜਿਹੜੇ ਲੀਗਲ ਟਰਮਸ, ਲੀਗਲ ਪ੍ਰੋਸੀਜਰ ਵਰਤਦੇ ਹੋਏ ਅਸੀਂ ਉਹਦੇ ਅਰੈਸਟ ਵਾਰੰਟ ਲਏ ਤੇ ਫਿਰ ਅਸੀਂ ਉਹਨੂੰ ਅਜਮੇਰ ਤੋਂ ਅਰੈਸਟ ਕੀਤਾ 16 ਅਪ੍ਰੈਲ ਨੂੰ। ਔਰ ਉਸ ਦੇ ਨਾਲ ਸਾਨੂੰ ਉਸਦਾ ਸਾਥੀ, ਜਿਹਦਾ ਨਾਮ ਮਦਨ ਲਾਲ ਹੈ, ਇਹ ਦੋ ਲੋਕਾਂ ਨੂੰ ਉੱਥੋਂ, ਮੁਲਜ਼ਮਾਂ ਨੂੰ ਅਸੀਂ ਫੜ ਕੇ ਲੈ ਕੇ ਆਏ ਰਾਜਸਥਾਨ ਤੋਂ ਤੇ ਇਹਨਾਂ ਤੋਂ ਸਾਨੂੰ 14,20,000 ਦੀ ਜਾਲੀ ਕਰੰਸੀ ਬਰਾਮਦ ਹੋਈ ਹੈ। ਤੇ ਇਸ ਦੇ ਨਾਲ ਨਾਲ ਸਾਨੂੰ ਇਹਨਾਂ ਤੋਂ ਇੱਕ ਤਾਂ ਲੈਪਟਾਪ ਮਿਲਿਆ ਜਿਹਦੇ 'ਚ ਇਹ ਕਰੰਸੀ ਪ੍ਰਿਪੇਅਰ ਕਰਦੇ ਸੀਗੇ, ਪ੍ਰਿੰਟਰ ਜਿਹਦੇ ਤੋਂ ਪ੍ਰਿੰਟ ਕਰਦੇ ਸੀ ਔਰ ਖਾਲੀ ਕਾਗਜ਼ ਵੀ ਮਿਲੇ, ਜਿਹੜੀ ਸਾਰੀ ਮਤਲਬ ਪੈਰਾਫਰਨੇਲੀਆ ਹੁੰਦਾ ਜਿਸ ਦੇ ਨਾਲ ਇਹ ਫੇਕ ਕਰੰਸੀ ਤਿਆਰ ਕਰਦੇ, ਸਾਰਾ ਮਟੀਰੀਅਲ ਸਾਨੂੰ ਉੱਥੋਂ ਅਜਮੇਰ ਤੋਂ ਇਹਨਾਂ ਤੋਂ ਮਿਲਿਆ। ਸੋ ਕੁੱਲ ਮਿਲਾ ਕੇ ਇਹਨਾਂ ਦੋਸ਼ੀਆਂ ਤੋਂ ਸਾਨੂੰ ਹੁਣ ਤੱਕ 15,05,000 ਦੀ ਜਾਲੀ ਕਰੰਸੀ ਬਰਾਮਦ ਹੋ ਚੁੱਕੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਕਰੰਸੀ ਹਲੇ ਇਹਨਾਂ ਨੇ ਕਟਿੰਗ ਨਹੀਂ ਕੀਤੀ ਸੀਗੀ, ਉਹਦੀ ਵੀ ਵਰਥ ਅਰਾਊਂਡ 5,84,000 ਰੁਪਏ ਦੀ ਬਰਾਮਦ ਹੋ ਚੁੱਕੀ ਹੈ। ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖ ਰਹੇ ਕਿ ਹੋਰ ਵੀ ਜੇ ਕੋਈ ਬੈਕਵਰਡ ਲਿੰਕ ਨਿਕਲਦਾ ਹੈ, ਕੁਝ ਹੋਰ ਵੱਡੀਆਂ ਗੱਲਾਂ ਇਹਨਾਂ ਤੋਂ ਸਾਹਮਣੇ ਆਉਂਦੀਆਂ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮਾਰਚ 'ਚ ਵੀ ਅਸੀਂ ਇੱਕ FICN ਦਾ ਜਿਹੜਾ ਜਾਲੀ ਕਰੰਸੀ ਦਾ ਪਰਚਾ ਹੁੰਦਾ, ਉਹ ਦਰਜ ਕੀਤਾ ਸੀ ਸਿਟੀ 2 ਥਾਣੇ 'ਚ, ਜਿਹਦੇ ਤੋਂ ਸਾਨੂੰ 1,19,500 ਰੁਪਏ ਦੀ ਜਾਲੀ ਕਰੰਸੀ ਬਰਾਮਦ ਹੋਈ ਸੀਗੀ। ਔਰ ਇਹਦਾ ਕਹਿਣ ਦਾ ਮੇਰਾ ਪਰਪਸ ਇਹ ਹੈ ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਪਬਲਿਕ ਨੂੰ, ਕਿਉਂਕਿ ਇਹ ਸੈਕਿੰਡ ਇਨਸੀਡੈਂਟ ਹੋ ਗਿਆ ਜਦੋਂ ਸਾਨੂੰ ਖੰਨਾ 'ਚ ਔਰ ਬੈਕਵਰਡ ਲਿੰਕੇਜ 'ਚ ਪਿੱਛੋਂ ਜਾ ਕੇ ਇੰਨੀ ਵੱਡੀ ਮਾਤਰਾ 'ਚ ਫੇਕ ਕਰੰਸੀ ਬਰਾਮਦ ਹੋਈ ਹੈ, ਕਿ ਪਬਲਿਕ ਨੂੰ ਬਹੁਤ ਅਵੇਅਰ ਹੋਣਾ ਚਾਹੀਦਾ ਕਿ ਜਦੋਂ ਵੀ ਤੁਹਾਨੂੰ ਕੋਈ ਜਾਲੀ ਨੋਟ ਲੱਗਦਾ ਹੈ, ਸ਼ੱਕ ਹੁੰਦਾ ਹੈ ਕਿ ਕੋਈ ਜਾਲੀ ਕਰੰਸੀ ਹੈ, ਤਾਂ ਇਮੀਡੀਏਟਲੀ ਜਾਂ ਪੁਲਿਸ ਨੂੰ ਇਨਫੋਰਮ ਕਰੋ ਜਾਂ ਬੈਂਕਸ ਨੂੰ ਜ਼ਰੂਰ ਇਨਫੋਰਮ ਕੀਤਾ ਜਾਵੇ।
ਮੈਡਮ, ਕਾਗਜ਼ ਜਿਹੜੇ ਬਰਾਮਦ ਹੋਏ ਜੀ, ਇਹ ਆਮ ਕਾਗਜ਼ ਹੈ ਜਾਂ ਥੋੜ੍ਹੇ ਡਿਫਰੈਂਟ ਹੈ ਆਮ ਕਾਗਜ਼ ਤੋਂ?
ਸੀ, ਲੇਮੈਨ ਜਿਹੜਾ ਆਮ ਇਨਸਾਨ ਹੈ, ਜਿਹੜਾ ਐਕਸਪਰਟ ਨਹੀਂ ਹੈ, ਉਹ ਤਾਂ ਇਹ ਬਹੁਤ ਜ਼ਿਆਦਾ ਫਰਕ ਨਹੀਂ ਇਹਦੇ 'ਚ ਦੇਖ ਸਕਦਾ, ਬਟ ਡੈਫੀਨਿਟਲੀ ਜਿਹੜਾ ਇਸੇ ਲਾਈਨ 'ਚ ਹੈ, they can know the difference ਜੋ ਐਕਸਪਰਟ ਹੋਏਗਾ। ਬਟ ਪਹਿਲੀ ਨਜ਼ਰੇ ਤੁਸੀਂ ਆਪ ਵੀ ਦੇਖ ਹੀ ਸਕਦੇ ਹੋ, it looks like a good currency.
Madam, ਜਿਹੜੇ ਲੋਕਲ ਅਕਿਊਜ਼ਡ ਸੀ, ਉਹਨਾਂ ਨੇ ਕਿਸ ਤਰ੍ਹਾਂ ਸੰਪਰਕ ਕੀਤਾ ਇਹਨਾਂ ਨਾਲ, ਉਹਨਾਂ ਨੂੰ ਕਿਸ ਤਰ੍ਹਾਂ ਯੂਜ਼ ਕਰਦੇ ਸੀ ਇਹ?
ਸੀ, ਇਹ ਜੋ ਹੁਣ ਤੱਕ ਜੀ ਸਾਡੀ ਪ੍ਰੀਲਿਮਿਨਰੀ ਤਫਤੀਸ਼ 'ਚ ਆਇਆ, ਇਹਨਾਂ ਨੂੰ ਸੋਸ਼ਲ ਮੀਡੀਆ ਦੇ ਥਰੂ ਪਤਾ ਲੱਗਿਆ, ਇੱਕ ਦੂਜੇ ਦੇ ਕੰਟੈਕਟ 'ਚ ਆਇਆ, ਜਿੱਦਾਂ YouTube ਤੇ ਕਿਸੇ ਸਾਈਟ ਤੋਂ ਚੈੱਕ ਕਰ ਰਹੇ ਆ, ਥੱਲੇ ਜਿਹੜਾ ਕਮੈਂਟ ਸੈਕਸ਼ਨ ਹੁੰਦਾ ਹੈ, ਉਹਦੇ 'ਚ ਕਈ ਵਾਰ ਲੋਕਾਂ ਨੇ ਲਿਖਿਆ ਹੁੰਦਾ ਫਲਾਨੀ ਚੀਜ਼ ਲਈ ਮੈਨੂੰ ਕੰਟੈਕਟ ਕਰੋ। ਇਸ ਤਰ੍ਹਾਂ ਇਹਨਾਂ ਦਾ ਰਾਬਤਾ ਆਪਸ 'ਚ ਬਣਿਆ ਸੀ।
ਜਿਹੜੀ ਕਰੰਸੀ ਦੇ ਵਿੱਚ ਮੈਡਮ ਨੰਬਰਿੰਗ ਹੈ, ਉਹ ਡਿਫਰੈਂਟ ਹੈ ਕਿ ਸੇਮ ਹੈ?
ਇਹ ਰਾਜਸਥਾਨ ਦੇ ਵਿੱਚ
ਸੀ, ਜਿਹੜੀ ਕਰੰਸੀ ਹੈ, ਜਿਵੇਂ 500 ਦੇ ਨੋਟ ਹੈ, 200 ਦੇ, ਕੁਛ ਜਿਹੜੀ ਸਾਡੀ ਸੀਰੀਅਲ ਨੰਬਰ ਹੁੰਦੀ ਹੈ, ਕੁਛ ਦੀ ਇੱਕ ਨੋਟ 'ਚ ਵੀ ਹੈ ਅਤੇ ਇੱਕ ਹੋਰ ਨੋਟ 'ਚ ਵੀ ਹੈ। ਇੱਕ ਨੋਟ ਦਾ ਦੂਜੇ 'ਚ ਨਹੀਂ ਹੋ ਸਕਦਾ, ਸੋ ਉਹ ਵੀ ਇੱਕ ਇੰਡੀਕੇਸ਼ਨ ਹੈ ਕਿ ਜਾਲੀ ਕਰੰਸੀ ਹੈ ਔਰ ਇਸੇ ਤਰ੍ਹਾਂ ਬਾਕੀਆਂ 'ਚ ਵੀ ਹੈਗਾ।
ਮੈਡਮ, ਪ੍ਰੋਫੈਸ਼ਨਲ ਨੇ ਬੰਦੇ ਜੀ, ਦੇਖ ਮਤਲਬ ਜਿਸ ਤਰ੍ਹਾਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਕੀਤੀ ਹੋਵੇ?
ਪੁਰਾਣੇ ਖਿਡਾਰੀ ਨੇ ਜਾਂ ਨਵੇਂ ਆ ਜੀ ਇਹ?
ਸੀ, ਜਿਹੜਾ ਇਹਦੇ 'ਚ ਮੈਂ ਥੋੜ੍ਹੀ ਹੋਰ ਡਿਟੇਲ ਦੱਸ ਦਿੰਦੀ ਹਾਂ। ਜਿਹੜੇ ਦੋਸ਼ੀ ਹੈਗੇ ਰਾਜਸਥਾਨ ਵਾਲੇ ਮਨੋਜ ਕੁਮਾਰ, ਇਹਦੇ 'ਤੇ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹੈ, ਜਿਨ੍ਹਾਂ 'ਚੋਂ ਇੱਕ ਮੁਕੱਦਮਾ ਇਹਦੇ 'ਤੇ ਜਾਲੀ ਕਰੰਸੀ ਦਾ ਹੀ ਸੀਗਾ। ਸੋ ਇਹਦਾ ਇਸ ਲਾਈਨ 'ਚ ਐਕਸਪੀਰੀਅੰਸ ਹੈਗਾ।
ਇਹ ਪ੍ਰੋਫੈਸ਼ਨਲ ਨੇ।
ਹਾਂਜੀ, ਜਿਹੜਾ ਮੇਨ ਇਹਦਾ 'ਚ ਹੁਣ ਤੱਕ ਸਾਨੂੰ ਪਤਾ ਲੱਗਿਆ ਮਨੋਜ ਕੁਮਾਰ ਹੈ, ਇਹਦਾ ਹੀ ਸਾਰਾ ਪਲਾਨ ਸੀਗਾ, ਇਹ ਕਿੱਥੋਂ ਸਿੱਖਦਾ ਸੀ, ਅਤੇ ਡਿਊਰਿੰਗ ਤਫਤੀਸ਼ ਸਾਨੂੰ ਉਮੀਦ ਹੈ ਕਿ ਇਹਦੇ 'ਚ ਕੁਝ ਹੋਰ ਵੀ ਪਲੇਅਰ ਸਾਹਮਣੇ ਆ ਸਕਦੇ।
ਮਾਰਕੀਟ ਦੇ ਵਿੱਚ ਮੈਡਮ ਕਿੰਨੀ ਕੁ ਕਰੰਸੀ ਹੈ ਨਿਕਲ ਚੁੱਕੀ ਹੈ?
ਇਹ ਤਾਂ ਜੀ ਹਾਲੇ ਟੂ ਅਰਲੀ ਟੂ ਅਸੈਸ ਹੈ, ਅਭੀ ਹਾਲੇ ਨਹੀਂ ਮੈਂ ਦੱਸ ਸਕਦੀ।
ਇਹਨਾਂ ਨੇ ਕੁਝ ਦੱਸਿਆ ਇਸ ਤਰ੍ਹਾਂ ਦੀ ਗੱਲ ਵੀ ਮਾਰਕੀਟ 'ਚ ਅਸੀਂ ਇੰਨੇ ਕੁ ਨੋਟ ਚਲਾ ਚੁੱਕੇ ਹਾਂ?
ਨਹੀਂ ਜੀ, ਹਾਲੇ ਕਲੀਅਰ ਨਹੀਂ ਦੱਸਿਆ।
ਜੀ, ਕੋਈ
ਇਹਨਾਂ ਦਾ ਨੈਟਵਰਕ ਕਿੱਥੇ ਤੱਕ ਸੀਗਾ? ਕੋਈ ਗੱਲਬਾਤ ਆਈ ਹੈ ਸਾਹਮਣੇ ਜੀ ਇਹਨਾਂ ਦੀ?
ਫਿਲਹਾਲ ਤਾਂ ਜੀ ਇਹਨਾਂ ਦਾ ਨੈਟਵਰਕ ਪੰਜਾਬ ਔਰ ਰਾਜਸਥਾਨ ਦਾ ਤਾਂ ਸਾਹਮਣੇ ਆ ਹੀ ਗਿਆ। ਜੇ ਹੋਰ ਸਾਨੂੰ ਕੁਝ ਪਤਾ ਲੱਗਦਾ ਡਿਊਰਿੰਗ ਇਨਵੈਸਟੀਗੇਸ਼ਨ ਤੁਹਾਨੂੰ ਦੱਸਾਂਗੇ।
ਮੈਡਮ ਜੀ, ਹੋਰ ਕਿੰਨੇ ਪਰਸਨ ਨੇ ਜਿਹੜੇ ਇਹ 'ਚ ਲੋੜੀਂਦੇ ਨੇ ਜਾਂ ਇਹ?
ਮੈਡਮ, ਕਿੰਨੀ ਕੇਜ ਹੈ ਇਹਨਾਂ ਦੀ?
ਇੱਕ ਦੋ ਹੈ ਜੀ ਸਾਡੇ ਰਡਾਰ 'ਚ, not in Punjab but out of state ਤਾਂ ਅਸੀਂ ਦੇਖ ਰਹੇ ਉਹਦਾ।
ਇਹ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਸੀ ਮੈਡਮ ਜੀ ਜਿਹੜੇ ਜਾਅਲੀ ਕਰੰਸੀ ਦਾ?
ਜੀ, ਐਟਲੀਸਟ ਬਹੁਤ ਜ਼ਿਆਦਾ ਤਾਂ ਨਹੀਂ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ, ਬਟ 6-7 ਮਹੀਨੇ ਸਾਲ ਤੱਕ ਕਹਿ ਸਕਦੇ।
ਮੈਡਮ, ਜਿਹੜੇ ਇਹ ਸੀਗੇ ਸਟੂਡੈਂਟ ਸੀ ਜਾਂ ਮਤਲਬ ਕੀ ਕਾਰੋਬਾਰ ਸੀ?
ਸੀ, ਇਹਨਾਂ ਦੀ ਏਜ ਤਾਂ ਮਿਡ 20s ਤੋਂ ਲੈ ਕੇ 30 ਤੱਕ ਹੀ ਹੈ। They are not very old, ਸਾਰੇ ਯੰਗ ਹੀ ਲੜਕੇ ਆ।
ਸਾਰੇ ਪੜ੍ਹੇ ਪੜ੍ਹੇ ਲਿਖੇ ਹੈ ਜਾਂ?
ਬਹੁਤ ਜ਼ਿਆਦਾ ਪੜ੍ਹੇ ਨਹੀਂ ਹੈ, ਕੋਈ 8ਵੀਂ ਪਾਸ ਹੈ, ਕੋਈ 12ਵੀਂ, ਕੋਈ BA ਪਾਸ ਹੈ, ਬਟ
ਤੇ ਮੈਡਮ, ਜਿਹੜੇ ਆਪਣੇ ਡਿਸਟ੍ਰਿਕਟ ਦੇ ਅਕਿਊਜ਼ਡ ਨੇ, ਉਹਨਾਂ ਦਾ ਕੋਈ ਫੀਡਬੈਕ ਜਾਂ ਬੈਕਗ੍ਰਾਉਂਡ ਆਇਆ ਜੀ ਇੱਕ?
ਡਿਸਟ੍ਰਿਕਟ ਦੇ ਜੀ ਸਾਡੇ ਦੋ ਅਕਿਊਜ਼ਡ ਹੈਗੇ, ਉਹਨਾਂ ਦਾ ਇਸ ਤਰ੍ਹਾਂ ਦਾ ਬੈਕਗਰਾਉਂਡ ਤਾਂ ਨਹੀਂ ਹੈ। ਇਹ ਮਨੋਜ ਹੀ ਹੈ ਜਿਹੜਾ ਅਜਮੇਰ ਦਾ, ਇਹਦਾ ਫੋਰਨ ਕਰੰਸੀ ਦਾ।
ਮੇਨ ਉਹੀ ਹੈ ਜੀ।
ਹਾਂਜੀ।
ਇੱਕ ਕੁਐਸਚਨ ਹੋ ਰਿਹਾ ਜੀ, ਇਹ ਕੋਈ ਗੱਲਬਾਤ ਆਈ ਹੈ ਸਾਹਮਣੇ ਵੀ ਇਹਨਾਂ ਨੇ ਕਿੰਨਾ ਇਸ ਤੋਂ ਪਹਿਲਾਂ ਕੋਈ ਪੈਸਾ ਪੂਸਾ ਆਪਣਾ ਜਿਹੜਾ ਹੈਗਾ ਜਾਅਲੀ ਕਰੰਸੀ ਮਾਰਕੀਟ ਦੇ ਵਿੱਚ ਸਿੱਟਿਆ?
ਨਹੀਂ ਜੀ, ਹਾਲੇ ਤੱਕ ਇਹਦਾ ਨਹੀਂ ਪਤਾ ਲੱਗਿਆ।
ਇਹ ਫਿਰ ਸੇਲ ਕਿੱਦਾਂ ਕਰਦੀ, ਕੀ ਅਮਾਉਂਟ ਦੇ ਵਿੱਚ ਕਿੰਨੀ ਵੇਚਦੀ ਸੀ, ਜਿਵੇਂ 1 ਲੱਖ ਕਿੰਨੇ ਪੈਸੇ 'ਚ ਕਰਦੇ ਸੀ?
ਥੋੜ੍ਹਾ ਬਹੁਤ ਜੋ ਪਤਾ ਲੱਗਿਆ, ਜਿਵੇਂ ਜੇ 10,000 ਦਾ ਪੈਸੇ ਦੇ ਕੇ 30,000 ਦੇ ਜਾਲੀ ਦੇ ਰਹੇ, ਇੰਨਾ ਕੁ ਮਾਰਜਨ ਹਾਲੇ ਸਾਹਮਣੇ ਹੈ। ਬਹੁਤ ਜ਼ਿਆਦਾ ਕੀਤਾ ਨਹੀਂ ਸੀ ਪਹਿਲਾਂ, ਇਹਨਾਂ ਨੂੰ ਪ੍ਰੀਐਮਪਟ ਕਰ ਦਿੱਤਾ ਗਿਆ।
Thank you.
Thank you.
Tej channel ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।